ਖਬਰ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਮਪੁਰ ਤੋਂ ਹੈ, ਜਿੱਥੇ ਕਿ ਕਿਸਾਨਾਂ ਵੱਲੋਂ ਇੱਕ ਚੋਰ ਨੂੰ ਕਾਬੂ ਕਰਕੇ ਉਸ ਪਾਸੋਂ ਅੰਡਰਗਰਾਉਂਡ ਪਾਈਪਾਂ ਦੇ ਢੱਕਣ ਬਰਾਮਦ ਕੀਤੇ ਗਏ ਨੇ। ਇਸ ਦੌਰਾਨ ਵੱਡੀ ਗਿਣਤੀ 'ਚ ਪਿੰਡ ਵਾਸੀ ਮੌਕੇ ਤੇ ਇਕੱਤਰ ਹੋ ਗਏ, ਜਿਨ੍ਹਾਂ ਵੱਲੋਂ ਥਾਣਾ mehtiana police ਨੂੰ ਵੀ ਸੂਚਿਤ ਕੀਤਾ ਗਿਆ, ਪਰੰਤੂ ਕਾਫੀ ਸਮਾਂ ਬੀਤਣ ਦੇ ਬਾਵਜੂਦ ਵੀ police ਮੌਕੇ ਤੇ ਨਹੀਂ ਪਹੁੰਚੀ, ਜਿਸ ਕਾਰਨ ਕਾਫੀ ਦੇਰ ਤੱਕ ਪਿੰਡ ਵਾਸੀਆਂ ਵੱਲੋਂ ਹੀ ਚੋਰ ਨੂੰ ਕਾਬੂ ਕਰਕੇ ਰੱਖਿਆ ਗਿਆ। ਹਾਲਾਂਕਿ ਇਸ ਦੌਰਾਨ ਚੋਰ ਦਾ ਪਰਿਵਾਰ ਵੀ ਮੌਕੇ ਤੇ ਪਹੁੰਚਿਆ ਤੇ ਉਸ ਦੀ ਜੰਮ ਕੇ ਛਿੱਤਰ ਪਰੇਡ ਵੀ ਕੀਤੀ। ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਸਲੇਮਪੁਰ 'ਚ ਕਿਸਾਨਾਂ ਦੀਆਂ ਮੋਟਰਾਂ ਤੋਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਮੋਟਰਾਂ ਦੀਆਂ ਤਾਰਾਂ ਅਤੇ ਲੋਹੇ ਦੇ ਢੱਕਣ ਚੋਰੀ ਹੋ ਰਹੇ ਸਨ, ਜਿਸ ਨੂੰ ਲੈ ਕੇ ਕਿਸਾਨ ਕਾਫੀ ਜ਼ਿਆਦਾ ਪਰੇਸ਼ਾਨ ਸਨ। ਉਹਨਾਂ ਦੱਸਿਆ ਕਿ ਅੱਜ ਇੱਕ ਨੌਜਵਾਨ ਪੰਚਾਇਤੀ ਮੋਟਰ ਦੀਆਂ ਤਾਰਾਂ ਵੱਢ ਰਿਹਾ ਸੀ ਤੇ ਜਦੋਂ ਪਿੰਡ ਵਾਲਿਆਂ ਨੇ ਉਸ ਨੂੰ ਵੇਖਿਆ ਤਾਂ ਉਹ ਐਕਟਿਵਾ ਤੇ ਫਰਾਰ ਹੋ ਗਿਆ, ਜਿਸ ਦਾ ਕਿ ਮੌਕੇ ਤੇ ਹੀ ਕਿਸਾਨਾਂ ਵੱਲੋਂ ਪਿੱਛਾ ਕੀਤਾ ਗਿਆ ਤੇ ਲੰਮੀ ਜਦੋਜਹਿਦ ਤੋਂ ਬਾਅਦ ਪਿੰਡ ਵਾਸੀ ਚੋਰ ਨੂੰ ਕਾਬੂ ਕਰ ਸਕਣ 'ਚ ਕਾਮਯਾਬ ਹੋਏ। ਉਹਨਾਂ ਦੱਸਿਆ ਕਿ ਕਾਬੂ ਕੀਤੇ ਚੋਰ ਤੋਂ ਨਸ਼ੇ ਵਾਲਾ ਟੀਕਾ ਵੀ ਬਰਾਮਦ ਹੋਇਆ ਹੈ ਤੇ ਚੋਰ ਨਜ਼ਦੀਕੀ ਪਿੰਡ ਦਾ ਹੀ ਰਹਿਣ ਵਾਲਾ ਹੈ। ਹੁਸ਼ਿਆਰਪੁਰ ਦੇ ਉਸ ਦੇ ਨਾਲ chetan kashyap ਦੀ ਰਿਪੋਰਟ।
ਕੀ ਨਾਮ ਹੈ?
ਮੇਰਾ ਨਾਮ ਮੇਜਰ ਸਿੰਘ ਜੀ, ਮੈਂਬਰ ਪੰਚਾਇਤ ਪਿੰਡ ਸਲੇਮਪੁਰ।
ਕੀ ਮਸਲਾ ਹੈ ਇੱਥੇ ਅੱਜ ਬੰਦਾ ਇੱਕ
ਮਸਲਾ ਭਾਜੀ ਇਹ ਪਿਛਲੇ 20 ਦਿਨ ਤੋਂ ਲਗਾਤਾਰ ਮੋਟਰਾਂ ਦੀਆਂ ਸਾਡੇ ਜੀ ਕਿਸਾਨਾਂ ਦੀਆਂ ਤਾਰਾਂ ਲਗਾਤਾਰ, ਜਾਂ ਜੇ ਜਿੰਦਾ ਤੋੜ ਕੇ ਜਾਂ ਜਿੰਦਾ ਨਹੀਂ ਟੁੱਟਦਾ ਕਿਸੇ ਦੀ ਕੰਧ ਪਾੜ ਕੇ ਚਾਹੇ ਟੀਨਾ ਪਾੜ ਕੇ ਲਗਾਤਾਰ ਤਾਰਾਂ ਵੱਢੀਆਂ ਜਾ ਰਹੀਆਂ ਸੀ, ਜੋ ਵੀ ਸਮਾਨ ਇਹਨਾਂ ਦੇ ਅੰਦਰ ਸੀਗਾ। ਤੇ ਫਿਰ ਕਈ ਦਿਨ ਹੋ ਗਏ ਸੀ ਕਿਸਾਨਾਂ ਨੂੰ ਇਹਦੀ ਭਾਲ ਦੇ ਵਿੱਚ, ਤੇ ਅੱਜ ਦੁਪਹਿਰੇ ਭਾਜੀ ਇਹ ਤਕਰੀਬਨ ਸਾਡੀ ਪੰਚਾਇਤ ਦੀ ਮੋਟਰ ਤੋਂ ਉਹਦੇ ਜੋ ਢੱਕਣ ਹੁੰਦੇ ਲੋਹੇ ਦੇ, ਯਾਨੀ ਕਿ ਪਾਣੀ ਵਾਲੇ ਨਵੇਂ ਢੱਕਣ ਅੰਦਰ ਪਏ ਸੀ ਲਾਉਣ ਦੇ ਲਈ ਲਿਆਂਦੇ, ਉਹ ਚੱਕ ਕੇ ਭੱਜਦਾ ਹੋਇਆ ਤੇ ਕਿਸਾਨਾਂ ਦੇ ਹੱਥੇ ਚੜ ਗਿਆ ਭਾਜੀ ਅੱਜ ਇਹ। ਤੇ ਮੌਕੇ ਤੇ ਐਕਟਿਵਾ ਇਹਦੇ ਕੋਲ ਜੀ, ਤੇ ਨਸ਼ੇ ਦਾ ਟੀਕਾ ਇਹਨੇ ਮੌਕੇ ਤੇ ਯਾਨੀ ਕਿ ਨੱਠਦੇ ਨੱਠਦੇ ਨੇ ਲਾਇਆ, ਉਹ ਵੀ ਨਾਲ ਫੜੇ ਪਾਇਆ ਗਿਆ ਜੀ। ਤੇ ਇਹਦੇ ਨਾਲ ਫੜਿਆ ਨਹੀਂ ਗਿਆ ਭਾਜੀ ਵਿਅਕਤੀ, ਇਹਦੇ ਨਾਲ ਇੱਕ ਜਾਂ ਦੋ ਤੋਂ ਵੱਧ ਹੈਗੇ ਆ।
ਇਹਦੇ ਨਾਲ ਵੀ ਕੋਈ ਵਿਅਕਤੀ ਹੋਰ ਵੀ ਫੜਿਆ ਗਿਆ? ਤੇ police ਨਾਲ ਹੋਈ ਤੁਹਾਡੀ ਗੱਲ?
ਹਾਂਜੀ, police ਨਾਲ ਭਾਜੀ ਤਕਰੀਬਨ ਘੰਟੇ ਦੇ ਲਗਭਗ ਹੋ ਗਿਆ ਜੀ, ਹਜੇ ਉਧਰੋਂ ਕੋਈ ਨਹੀਂ। ਤੇ ਡੀਐਸਪੀ ਸੰਧੂ ਸਾਹਿਬ ਨੂੰ ਵੀ ਫੋਨ ਕਰ ਰਹੇ ਹਾਂ, ਫੋਨ ਚੱਕ ਨਹੀਂ ਰਹੇ। ਤੇ ਐਸਐਚਓ ਦਾ ਕਹਿਣਾ ਕੋਈ ਨਹੀਂ ਜੀ, ਹਜੇ ਟਾਈਮ ਲੱਗੂਗਾ, ਆ ਰਹੇ ਆ, ਆ ਜਾਂਦੇ ਆ, ਬਸ ਆਹੀ ਚੱਲ ਰਿਹਾ ਜੀ।
ਐਸਐਚਓ ਦਾ ਕੀ ਕਹਿਣਾ? ਕਿਹੜਾ ਥਾਣਾ ਪੈਂਦਾ?
ਥਾਣਾ mehtiana ਪੈਂਦਾ ਭਾਜੀ। ਹਾਂਜੀ।
ਕੀ ਨਾਮ ਹੈ ਭਾਜੀ ਤੁਹਾਡਾ?
ਮੈਂ ਸਰਪੰਚ ਆਤਮਾ ਰਾਮ, ਪਿੰਡ ਢੋਲਰਵਾਲ।
ਅੱਜ ਇੱਥੇ ਸਲੇਮਪੁਰ ਦੇ ਵਿੱਚ ਇੱਕ ਵਿਅਕਤੀ ਨੂੰ ਫੜਿਆ ਗਿਆ, ਕਿਹਾ ਜਾ ਰਿਹਾ ਕਿ ਤੁਹਾਡੇ ਪਿੰਡ ਦਾ ਆ।
ਅੱਜ ਬਿਲਕੁਲ ਜੀ, ਮੈਨੂੰ ਇੱਥੋਂ ਕੁਝ ਨੌਜਵਾਨਾਂ ਦੇ ਫੋਨ ਗਏ ਸੀ ਕੋਈ ਤਕਰੀਬਨ 2 ਵਜੇ ਕਿ ਤੁਹਾਡੇ ਪਿੰਡ ਦਾ ਇੱਕ ਲੜਕਾ ਇੱਥੇ ਫੜਿਆ ਜਿਹਨੇ ਕਿ ਕੁਝ ਚੋਰੀਆਂ ਕੀਤੀਆਂ। ਮੌਕੇ ਦੇ ਉੱਤੇ ਇਹਦੇ ਕੋਲੋਂ ਦੋ ਜਿਹੜੇ ਆਪਣੇ ਅੰਡਰਗਰਾਉਂਡ ਪਾਈਪ ਹੁੰਦੇ ਆ, ਉਹਨਾਂ ਦੇ ਦੋ ਢੱਕਣ ਮਿਲੇ ਆ ਜੀ। ਬਾਕੀ ਹੋਰ ਪਤਾ ਨਹੀਂ ਵੀ ਇਹਨੇ ਕੋਈ ਚੋਰੀ ਹੋਰ ਕੀਤੀ ਆ ਜਾਂ ਨਹੀਂ, ਉਹ ਪ੍ਰਮਾਤਮਾ ਜਾਣਦਾ। ਹੁਣ ਤਾਂ ਇਹ ਫੜ ਹੋ ਗਿਆ ਕਰਕੇ ਤਾਂ ਅਗਲੇ ਸਾਰੇ ਇਹੀ ਗੱਲ ਕਰਦੇ ਆ ਕਿ ਅੱਗੇ ਵੀ ਚੋਰੀ ਇਹਨੇ ਕੀਤੀ ਹੈ।
ਮੰਨਿਆ ਵੀ, ਕਹਿੰਦਾ ਸੁੰਦਰ ਨਗਰ ਵੇਚਣੇ ਆ ਹੁਣੇ ਮੰਨਿਆ ਵੀ।
ਉਹ ਸੁੰਦਰ ਨਗਰ ਕਹਿੰਦਾ ਮੈਂ ਵੇਚਣੇ ਸੀ ਕਿਸੇ ਨੂੰ। ਇਹ ਹੁਣ ਪਤਾ ਕਰ ਲੈਂਦੇ ਕਿਹਦੇ ਕੋਲ ਵੇਚਣੇ ਸੀ।
ਅੱਗੇ ਵੀ ਕਰੀ ਹੈ ਚੋਰੀਆਂ ਵਗੈਰਾ?
ਹਾਂਜੀ, ਨਹੀਂ, ਅੱਗੇ ਤਾਂ ਕੋਈ ਐਡੀ ਕੋਈ ਇਹਦਾ ਕੇਸ ਨਹੀਂ ਹੋਇਆ ਜੀ, ਅਜੇ ਕਹੀਏ ਕੋਈ ਕੇਸ ਨਹੀਂ ਅੱਗੇ ਹੋਇਆ।
ਅੱਗੇ ਵੀ ਚੋਰੀਆਂ ਵਗੈਰਾ ਕਰਦਾ ਕੋਈ ਫੜਿਆ ਗਿਆ? ਠੀਕ ਹੈ। ਘਰੋਂ ਕਿਤੇ ਇਹ ਨਸ਼ੇੜੀ ਹੈ ਕਿ ਨਸ਼ੇ ਦੀ ਹਾਲਤ ਨੇ?
ਬਿਲਕੁਲ ਹੋ ਸਕਦੀ ਹੈ ਜੀ।
ਫੰਡ ਲੈਣ ਵਾਲੇ ਸਮਾਨ।
ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮਨਜੀਤ ਸਿੰਘ ਆ ਜੀ, ਪਿੰਡ ਸਲੇਮਪੁਰ ਆ।
ਇਹ ਚੋਰ ਫੜਿਆ ਇੱਕ ਮੋਟਰ
ਚੋਰ ਹੀ ਫੜਿਆ ਤਾਰਾਂ ਵੱਢਦਾ, ਢੱਕਣ ਉਹਦੇ ਕੋਲੋਂ ਪਾਈਪਾਂ ਦੇ ਨਵੇਂ ਢੱਕਣ ਜਿਹੜੇ ਆ ਤੋੜ ਕੇ ਪਾਈਪ ਲੈ ਕੇ ਆਇਆ ਕੱਢ ਕੇ। ਪੰਚਾਇਤ ਦੀ ਜ਼ਮੀਨ, ਸਲੇਮਪੁਰ ਦੀ ਪੰਚਾਇਤ ਦੀ ਮੋਟਰ ਦੀ ਪਾਈਪ ਦੀਆਂ ਜਿਹੜੇ ਪਾਈਪਾਂ ਦਬੀਆਂ ਆ ਜ਼ਮੀਨ ਨੂੰ, ਉਹ ਜ਼ਮੀਨ ਵਾਹੁੰਦੇ ਆ ਉੱਥੋਂ ਦੋ ਦੋ ਤਿੰਨ ਤਿੰਨ ਵਾਰ ਸਾਡੀਆਂ ਦੂਸਰੀਆਂ ਮੋਟਰਾਂ ਤੋਂ ਵੀ ਦੋ ਦੋ ਤਿੰਨ ਤਿੰਨ ਵਾਰ ਤਾਰਾਂ ਇਸ ਬੰਦੇ ਨੇ ਵੱਢ ਲਈਆਂ। ਇਹ ਹੁਣ ਵੀ ਦੌੜਾ ਜਾਂਦਾ ਫੜਿਆ ਗਿਆ। ਇੱਕ ਕਾਲੀ ਐਕਟਿਵਾ ਇਹਦੇ ਕੋਲ ਹੈਗੀ ਆ, ਮੋਹਰੇ ਬੰਦਾ ਬਜ਼ੁਰਗ ਨੂੰ ਰੋਕਦਾ ਜੀ, ਉਹਦੇ ਸਾਈਕਲ ਦੇ ਵਿੱਚ ਐਕਟਿਵਾ ਮਾਰ ਕੇ ਦੌੜਿਆ। ਇਹਦੇ ਪਿੱਛੇ ਚਾਰ ਮੋਟਰਸਾਈਕਲ ਲਾ ਕੇ ਇਸ ਐਕਟਿਵਾ ਤੇਲ ਖਤਮ ਹੋਣ ਤੋਂ ਬਾਅਦ ਵਿੱਚ ਜਾ ਕੇ ਮਹਿਮਾਲ ਦੀ ਹੱਦ ਵਿੱਚ ਫੜ ਹੋਇਆ ਹੈ।
ਤੇ ਅੱਗੇ ਵੀ ਕੀ ਹੈ ਮੋਟਰ ਤੇ ਤੁਹਾਡੇ ਤਾਰਾਂ ਵਗੈਰਾ?
ਇਹ ਪਹਿਲਾਂ ਵੀ ਸਾਡੀ ਮੋਟਰ ਤੋਂ ਇਹ ਤਾਂ ਲਗਾਤਾਰ ਕਰਦਾ ਆ ਰਿਹਾ ਜੀ, ਬਹੁਤ ਵਾਰ ਵੱਢ ਹੋ ਗਈਆਂ ਤਾਰਾਂ। ਅੱਜ ਪਵਾਈ ਦੀਆਂ ਮੋਟਰ ਚਲਾਉਣ ਜਾਓ, ਤਾਰ ਮੋਟਰ ਬੰਦ ਹੁੰਦੀ, ਤਾਰਾਂ ਵੱਢੀਆਂ ਹੀ ਹੁੰਦੀਆਂ। ਇਹ ਫੜ ਨਹੀਂ ਹੁੰਦਾ ਸੀ। ਇਹ ਬਹੁਤ ਦਿਨਾਂ ਦੀ ਜੱਦੋ-ਜਹਿਦ ਤੋਂ ਬਗੈਰ ਮੋਟਰਾਂ ਤੇ ਰਾਤ ਨੂੰ ਦਿਨ ਨੂੰ ਸਾਰਾ ਦਿਨ ਬੈਠ ਬੈਠ ਕੇ ਆਈ ਬੜੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.